ਹਥਿਆਰਾਂ ਸਮੇਤ ਆਉਂਦੇ ਨੇ। ਉਹ ਜਦ ਵੀ ਆਉਂਦੇ ਨੇ, ਹਥਿਆਰਾਂ ਸਮੇਤ ਆਉਂਦੇ ਨੇ ਤੇ ਉਡਾ ਦਿੰਦੇ ਨੇ ਗਰਦਨਾਂ। ਇਹੀ ਭਾਣਾ ਵਰਤਣਾ, ਅਸੀਂ ਦੂਰ ਜੋ ਖੜ੍ਹੇ ਹਾਂ। ਅਸੀਂ ਗੈਰ ਜ਼ਿੰਮੇਵਾਰ ਬੰਦੇ ਹਾਂ, ਸਾਡੀ ਹਾਜ਼ਰੀ 'ਚ ਉਹ ਬਹੁਤ ਕੁਝ ਹੋਇਆ ਹੈ ਜੋ ਨਹੀਂ ਸੀ ਹੋਣਾ ਚਾਹੀਦਾ। ਫਟੇ ਹੋਏ ਕੱਪੜੇ ਤੇ ਜਿਸਮਾਂ 'ਚ ਖੁੱਭੇ ਦੰਦ ਇਸ ਗੱਲ ਦਾ ਸਬੂਤ ਨੇ ਕਿ ਹਾਕਮ ਮਜ਼ਬੂਤ ਨੇ। ਫਟੇ ਹੋਏ ਕੱਪੜੇ ਤੇ ਜਿਸਮਾਂ 'ਚ ਖੁੱਭੇ ਦੰਦ ਇਸ ਗੱਲ ਦਾ ਸਬੂਤ ਨੇ ਕਿ ਹਾਕਮ ਮਜ਼ਬੂਤ ਨੇ। ਪਰ ਕਿਉਂ ਮਜ਼ਬੂਤ ਨੇ? ਅਸੀਂ ਘਰਾਂ 'ਚ ਜੋ ਲੁਕੇ ਹਾਂ। ਅਸੀਂ ਗੈਰ ਜ਼ਿੰਮੇਵਾਰ ਬੰਦੇ ਹਾਂ, ਸਾਡੀ ਹਾਜ਼ਰੀ 'ਚ ਉਹ ਬਹੁਤ ਕੁਝ ਹੋਇਆ ਹੈ ਜੋ ਨਹੀਂ ਸੀ ਹੋਣਾ। ਸਾਡੇ ਸੀਨਿਆਂ 'ਚ ਕੁਝ ਬਗਾਵਤ ਵਾਂਗ ਖੌਲਦਾ ਹੈ, ਪਰ ਅਫਸੋਸ ਇਹ ਵੀ ਅੰਦਰੋਂ ਅੰਦਰੀ ਖੌਲਦਾ ਹੈ। ਉਂਜ ਕਹਿਣ ਨੂੰ ਅਸੀਂ ਗਿਣਤੀ 'ਚ ਬੜੇ ਹਾਂ। ਅਸੀਂ ਗੈਰ ਜ਼ਿੰਮੇਵਾਰ ਬੰਦੇ ਹਾਂ, ਸਾਡੀ ਹਾਜ਼ਰੀ 'ਚ ਉਹ ਬਹੁਤ ਕੁਝ ਹੋਇਆ ਹੈ ਜੋ ਨਹੀਂ ਸੀ ਹੋਣਾ ਚਾਹੀਦਾ। ਕਬਰਾਂ 'ਚ ਖੜਕਦੇ ਹੱਡ ਤੇ ਬਾਜ਼ਾਰਾਂ 'ਚ ਲੱਥਦੀ ਪੱਤ, ਉਹ ਚੱਲ ਤੂੰ ਇਹਨਾਂ ਨੂੰ ਛੱਡ, ਤੂੰ ਬਸ ਇੰਨਾ ਹੀ ਦੱਸ ਕਿ ਅਸੀਂ ਕਿੰਨੇ ਕੁ ਖਰੇ ਹਾਂ। ਅਸੀਂ ਗੈਰ ਜ਼ਿੰਮੇਵਾਰ ਬੰਦੇ ਹਾਂ, ਸਾਡੀ ਹਾਜ਼ਰੀ 'ਚ ਉਹ ਬਹੁਤ ਕੁਝ ਹੋਇਆ ਹੈ ਜੋ ਨਹੀਂ ਸੀ ਹੋਣਾ ਚਾਹੀਦਾ, ਜੋ ਨਹੀਂ ਸੀ ਹੋਣਾ ਚਾਹੀਦਾ।